ਠੀਕ ਆ।
ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਬਾਈ ਕੋਲੇ ਗੱਬਣ ਤੇ ਹੀਪਰ ਵੱਛੀਆਂ ਨੇ ਬਾਈ। 9 ਵੱਛੀਆਂ ਬਾਈ ਨੇ ਵਿਕਾਊ ਕਰੀਆਂ ਨੇ ਬਾਈ। ਵੱਛੀਆਂ ਚੰਗੀਆਂ, ਬਰੀਡ ਬਾਈ ਕੋਲੇ ਸਾਰੀ ਚੰਗੀ ਆ। ਗਾਵਾਂ ਚੈੱਕ ਕਰੋ ਬਾਈ, ਗਾਵਾਂ ਬਹੁਤ ਚੰਗੀਆਂ ਬਾਈ ਕੋਲੇ, ਸਾਰੀ ਬਰੀਡ ਬਾਈ ਕੋਲੇ ਚੰਗੀ ਆ। ਚੰਗੇ ਸੀਮਨ ਤੇ ਬਾਈ ਕੰਮ ਕਰਦਾ। ਫਾਰਮ ਆ ਵੀਰ ਦਾ ਬਾਈ, ਛੋਟਾ ਜਿਹਾ ਫਾਰਮ ਹੈਗਾ, ਚੰਗੇ ਪਸ਼ੂ ਬਾਈ ਦੇ ਰੱਖੇ ਵੇ ਆ। ਕਰਦੇ ਆ ਬਾਈ ਨਾਲ ਗੱਲਬਾਤ। ਮੱਝਾਂ ਦੀ ਬਰੀਡ ਵੀ ਬਾਈ ਕੋਲੇ ਬਹੁਤ ਚੰਗੀ ਆ, ਸਾਰੀਆਂ ਮੱਝਾਂ ਬਾਈ ਕੋਲੇ ਚੰਗੀਆਂ ਨੇ। ਘਰ ਦੀਆਂ ਮੱਝਾਂ ਨੇ ਬਾਈ ਨੇ, ਚੰਗੇ ਸੀਮਨ ਤੋਂ ਬਾਈ ਨੇ ਸਾਰੀਆਂ ਤਿਆਰ ਕਰੀਆਂ ਨੇ। ਘਰ ਦੀ ਬਰੀਡ ਆ ਬਾਈ, ਝੋਟੀਆਂ ਝੋਟੀਆਂ ਬਹੁਤ ਚੰਗੀਆਂ ਨੇ ਬਾਈ ਕੋਲੇ, ਮਾਲ ਸਾਰਾ ਹੀ ਚੰਗਾ ਗਾ। ਆਓ ਕਰਦੇ ਆ ਬਾਈ ਨਾਲ, ਪੁੱਛਦੇ ਆ ਸਾਰੀ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ, ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਵਿੰਦਰ ਸਿੰਘ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਬਈ।
ਤਹਿਸੀਲ ਬਾਈ?
ਤਹਿਸੀਲ ਤਪਾ ਬਈ।
ਨੇੜੇ ਪਿੰਡ ਬਾਈ?
ਭਦੌੜ ਰਹਿ ਜਾਂਦਾ ਆਪਣੇ ਨੇੜੇ ਤੇ ਭਾਈ ਰੂਪਾ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ।
7719583125।
ਠੀਕ ਆ ਬਾਈ। 9 ਵੱਛੀਆਂ ਨੇ ਬਾਈ ਆਪਣੇ ਕੋਲ, ਵਿੱਚ ਹੀ ਗੱਭਣਾਂ ਨੇ, ਵਿੱਚ ਹੀ।
ਹਾਂਜੀ ਹਾਂ ਬਈ, 9 ਬੱਸੀਆਂ। ਹਾਂ ਹਾਂ ਬਈ, ਗੱਬਣ ਵੀ ਆਪਣੇ ਕੋਲੇ ਅੱਜ, ਇੱਕ ਝੋਟੀ ਵੀ ਆਪਣੇ ਕੋਲੇ।
ਠੀਕ ਆ, ਕਰਦੇ ਆ ਸ਼ੁਰੂ ਇਧਰੋਂ। ਠੀਕ ਆ, ਝੋਟੀ ਵੀ ਆ। ਜਿਹੜੀ ਪਹਿਲੇ ਨੰਬਰ ਦੇ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਇਹ ਬਈ ਆਪਣੇ ਕੋਲੇ ਤਿੰਨ ਬੱਚੇ ਆਏ ਆ ਇਕੱਠੇ।
ਠੀਕ ਆ।
ਇੱਕ ਤਾਂ 10 ਮਹੀਨਿਆਂ ਦਾ ਹੈਗਾ, ਆਹ 7 ਮਹੀਨਿਆਂ ਦਾ ਬੱਚਾ ਹੈਗਾ, ਜਿਹੜਾ ਇਹਦੇ ਨਾਲ ਹੈਗਾ ਉਹ 8.5 ਮਹੀਨਿਆਂ ਦਾ, 9 ਦੇ ਵਿੱਚ ਹੈਗਾ।
8.5 ਮਹੀਨਿਆਂ ਦਾ, ਠੀਕ ਆ।
ਫਾਰਮ ਵਾਲੇ ਬੱਚੇ ਹੈਗੇ ਤਿੰਨੇ।
ਖੋਲਿਓ ਬਾਈ, ਤੋਰਿਓ, ਫੇਸ ਦੇਖੋ ਬੜਾ ਚੰਗਾ, ਬੋਦੀ ਬਾਦੀ ਚੰਗੀ ਆ।
ਫੇਸ ਬਾਈ, ਬਾਕੀ ਬਰੀਡ ਬੱਸੀਆਂ ਦੀ ਕੋਈ ਅੰਤ ਹੀ ਨਹੀਂ ਗਾ ਸਾਰੀਆਂ ਦਾ ਅੱਜ।
ਸਨੱਖ ਪੁਣਾ ਬਹੁਤ ਆਣਾ ਬੱਚੀ ਚ।
ਹਾਂ ਹਾਂ ਬਾਈ, ਪੂਰੀਆਂ ਟੌਪ ਦੀਆਂ ਬੱਸੀਆਂ ਆਈਆਂ।
ਸਹੀ ਗੱਲ ਆ। ਲੈ ਤੋਰਾ ਤਾਰਾ ਚੈੱਕ।
ਬਾਕੀ ਬੇਡ ਬੂਟ ਬਾਈ ਪੂਰਾ ਫੀਡ ਨਾਲ ਪਲੀਆਂ ਹੋਈਆਂ ਬੱਸੀਆਂ ਆਈਆਂ, ਕੋਈ ਆਮ ਬੱਸੀ ਨਹੀਂ, ਫਾਰਮ ਵਾਲੀਆਂ ਬੱਸੀਆਂ ਆਈਆਂ।
ਸਹੀ ਗੱਲ ਆ, ਸਹੀ ਗੱਲ ਆ ਬਾਈ,
ਬਾਕੀ ਖੜਨੀ ਖੁੜਨੀ ਇਹਨਾਂ ਦੀ, ਫੇਸ ਬਿਊਟੀ, ਕੰਨ ਕੁੰਨ ਜਮਾ ਨਿੱਕਾ ਹੈਗਾ।
ਸਹੀ ਗੱਲ ਆ। ਨਾੜਾਂ ਨੂੜਾਂ ਦੇਖੋ ਫੇਸ ਤੇ, ਨਾੜਾਂ ਦੇਖੋ ਫੇਸ ਤੇ ਵੀ, ਨਾੜ ਕੱਲੀ ਕੱਲੀ ਨਾੜ।
ਹਾਂ ਹਾਂ ਬਈ, ਚਾਰੇ ਪਾਸੇ ਨਾੜਾਂ ਬਈ ਸਰੀਰ ਤੇ ਇਹਨਾਂ ਦੇ।
ਸਹੀ ਗੱਲ ਆ। ਦੁੱਧ ਵਾਲੀ ਬੱਚੀ ਆ।
ਬਹੁਤ ਟੌਪ ਦੀਆਂ ਬੱਸੀਆਂ ਹੋਈਆਂ, ਪਲੀਆਂ ਪੁਲੀਆਂ ਪੂਰੀਆਂ ਫੁੱਲ ਆ ਗਈਆਂ।
ਸਹੀ ਗੱਲ ਆ। ਝੋਲੀ ਬੜੀ ਕਮਾਲ, ਕੋਈ ਫੋਟ ਨਹੀਂ, ਛਾਂਗ ਨਹੀਂ ਬਾਈ ਕਹਿੰਦਾ, ਚਾਰ ਹੀ ਥਣ।
ਚਾਰ ਚਾਰ ਥਾਣ ਆ ਗਏ ਇਹਨਾਂ ਦੇ। ਦੱਸਦੀਆਂ ਬਈ ਫਾਰਮ ਵਾਲੀਆਂ ਬੱਸੀਆਂ ਆਪ ਹੀ।
ਹਾਂ ਪਹਿਲਾਂ ਥਣ ਝੋਲੀ ਚੈੱਕ ਕਰੋ, ਕਿਆ ਬਾਤ।
ਹਾਂ ਬਈ, ਚਾਰ ਥਾਣਾ, ਕੱਲਾ ਕੱਲਾ ਥਾਣਾ। ਬਾਕੀ ਪਿੱਠ ਪੁੜੇ ਦੀ ਦੇਖ ਕਿੰਨੀ ਚੌੜੀ ਆ ਬੱਸੀ।
ਓਕੇ ਆ ਬਾਈ, ਸਹੀ ਗੱਲ ਆ ਵੀਰੇ। ਨੰਬਰ 2 ਵਾਲੀ ਖੋਲ ਲਓ। ਕੀ ਮੁੱਲ ਆ ਸੱਚੇ ਦਾ ਬਾਈ?
ਮੁੱਲ ਬਈ ਸਾਰਿਆਂ ਦਾ ਫੋਨ ਤੇ ਕਰ ਲਾਂਗੇ ਆਪਾਂ, ਜਾਇਜ਼ ਹੀ ਹੋਊਗਾ ਮੁੱਲ ਸਾਰਿਆਂ ਦਾ, ਕੋਈ ਵੇਚਣ ਵਾਲਾ ਵੀਰ ਲੈ ਜਾਂਦਾਗਾ ਤਾਂ ਕਰਕੇ ਫਿਰ ਉਹ ਹੋ ਜਾਂਦਾ।
ਜਾਇਜ਼ ਹੀ ਹੋਣਗੇ। ਸਹੀ ਗੱਲ ਆ ਵੀਰੇ, ਕੋਈ ਨੀ ਬਾਈ। 2 ਨੰਬਰ ਵਾਲੀ ਖੋਲ ਲਓ।
ਇਹ ਵੀ ਪੂਰੀ ਟੌਪ ਦੀ ਆ ਬਈ, ਫੇਸ ਬਿਊਟੀ ਦਿਖਾ ਦੇ। ਬਾਕੀ ਕੰਨ ਕੁੰਨ ਜਮਾ ਨਿੱਕਾ, ਖੜਨੀ ਖੁੜਨੀ, ਪਿੱਠ ਪੁੜਾ ਪੂਰਾ ਉੱਪਰੋਂ ਫੁੱਲ ਚੌੜੀਆਂ ਬੱਸੀਆਂ ਬਈ।
ਫੇਸ ਬੜਾ ਪਿਆਰਾ, ਸਹੀ ਗੱਲ ਆ।
ਬਾਕੀ ਬੇਡ ਬੂਟ ਪੂਰਾ ਫੁੱਲ ਹੈਗਾ।
ਸਹੀ ਗੱਲ। ਵੱਡੀ ਗੱਲ ਸਮੀ ਪਲੀ ਆ ਬਾਈ ਬੱਚੀ, ਰਾਜੀ ਰੂਜੀ ਬਹੁਤ ਆ।
ਸਮੀਆਂ ਪਲੀਆਂ ਬਈ, ਖੁੱਲੀਆਂ ਆਈਆਂ ਵੀਆਂ ਬੱਸੀਆਂ ਇਹ।
ਲੈ ਤੋਰਾ ਤਾਰਾ ਕਰਮਾਂ ਦਾ ਚੰਗਾ, ਝੋਲੀ ਝਾਲੀ ਕਮਾਲ ਦੀ ਆ, ਕੱਲਾ ਕੱਲਾ ਥਣ।
ਹਾਂ ਜੀ, ਬਾਕੀ ਖੜਨੀ ਖੁੜਨੀ ਲੈ ਬੱਸੀਆਂ ਦੀ,
ਸਹੀ ਗੱਲ ਆ। ਲੈ ਫੇਸ ਦੇਖੋ ਬਾਈ।
ਫੇਸ ਬਿਊਟੀ, ਬਾਕੀ ਪਿੱਛੋਂ ਬਈ ਉੱਪਰੋਂ ਸਟੇਟ ਆ ਪੂਰੀ ਆ, ਲੱਤਾਂ ਲੁੱਤਾਂ ਜਮਾਂ ਸਿੱਧੀਆਂ ਹੋਈਆਂ।
ਸਹੀ ਗੱਲ ਆ। ਦੱਸਦੀ ਆ ਵੀ ਖੁਰਾਕ ਖਾਧੀ ਵੀ ਆ ਨਾ।
ਹਾਂ ਹਾਂ, ਦੱਸਦੀਆਂ ਬਈ ਬੱਸੀਆਂ ਸਾਰੀਆਂ।
ਪੂਰੀ ਸਮੀ ਪਲੀ ਵੀ ਵੱਛੀ ਆ ਬਾਈ, ਝੋਲੀ ਕਮਾਲ ਦੀ ਆ ਨੇੜ ਤੋਂ।
ਥਾਣ ਚਾਰ ਹੀ ਆ ਇਹਦੇ ਵੀ, ਝੋਲੀ ਇਹਦੀ ਵੀ ਪੂਰੀ ਟੌਪ ਦੀ ਆ।
ਠੀਕ ਆ ਬਾਈ, ਝੋਲੀ ਦਿਖਾ ਦਿੰਦੇ ਨੇੜ ਤੋਂ, ਝੋਲੀ ਬਹੁਤ ਚੰਗੀ ਆ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਾਈ, ਕਿਆ ਬਾਤ ਆ ਬਾਈ।
ਕੱਲਾ ਕੱਲਾ ਥਾਣਾ ਬਈ। ਲੈ
ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਨਾ।
ਚੌੜੀ ਦਾ ਬਈ ਐ ਮੱਝਾਂ ਵਰਗਾ ਪਿੱਠ ਪੁੜਾ ਹੈਗਾ, ਚੌੜੀ ਦੇਖ।
ਸਹੀ ਗੱਲ,
ਬਾਕੀ ਸਿੱਧੀ ਖੜਨੀ ਖੁੜਨੀ ਦੇਖ ਇਹਦੀ, ਬਾਕੀ ਫੇਸ ਬਿਊਟੀ ਪੂਰੀ ਟੌਪ ਦੀ ਹੈਗੀ ਬੱਸੀ।
ਸਹੀ ਗੱਲ ਆ ਬਾਈ, ਕਿਆ ਬਾਤ।
ਅੱਗੇ ਭਰਾ 3 ਨੰਬਰ ਖੋਲ ਲਓ। ਕਿੰਨੀ ਕੁ ਉਮਰ ਹੋ ਗਈ?
ਇਹਦੀ 10 ਮਹੀਨੇ ਬਈ ਇਹ ਵੀ।
10 ਕੁ ਮਹੀਨੇ ਦੀ ਕਿਆ ਬਾਤ ਆ, ਫੇਸ ਬੜਾ ਚੰਗਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ।
ਟੌਪ ਦਾ ਨਗੀਨਾ ਹੀ ਹੈ। ਲੈ ਫੇਸ ਬਿਊਟੀ ਦਿਖਾ ਇਹਦੀ। ਹਾਂ ਹਾਂ ਬਈ, ਪੂਰੀ ਟੌਪ ਦੀ ਬੱਸੀ ਹੈ ਇਹ ਵੀ, ਵੇਟ ਬੂਟ ਇਹਦਾ ਵੀ ਪੂਰਾ ਫੁੱਲ ਹੈਗਾ। ਥੋੜਾ ਇਹਦਾ ਰੱਸੇ ਦਾ ਤਾਂ ਮੰਨਦੀਆਂ ਇਹ।
ਤੋਰਾ ਤਾਰਾ ਵੀ ਚੰਗਾ। ਅੱਛਾ।
ਹਾਂ, ਖੁੱਲੀਆਂ ਰੰਗਾਂ ਕਰਕੇ। ਬਾਕੀ ਤੋਰਾ ਤੂਰਾ ਇਹਨਾਂ ਦਾ ਇੱਕ ਨੰਬਰ ਹੀ ਹੈ ਜਮਾਂ।
ਸਹੀ ਗੱਲ ਆ ਬਾਈ।
ਬਾਕੀ ਬਰੀਡ ਤਾਂ ਦੱਸਣ ਦੀ ਲੋੜ ਹੀ ਨਹੀਂ, ਆਪ ਹੀ ਸਾਹਮਣੇ ਆਉਂਦੀ ਹੈ ਬਈ।
ਸਹੀ ਗੱਲ ਆ।
ਬਾਕੀ ਉੱਪਰੋਂ ਉੱਪਰੋਂ ਜਮਾ ਸਿੱਧੀਆਂ, ਪੂਰੀ ਫੁੱਲ ਸਟੇਟ ਆ ਗਈ।
ਫੇਸ, ਕੱਦ, ਵੱਡ, ਪ੍ਰਿੰਟ ਪ੍ਰਿੰਟ ਪੂਰਾ ਅੱਛਾ। ਸਹੀ ਗੱਲ ਆ ਬਾਈ।
ਬਾਕੀ ਫੇਸ ਬਿਊਟੀ ਬਰੀਡ ਦਾ ਕੋਈ ਅੰਤ ਹੀ ਨਹੀਂ ਸਾਰੀਆਂ ਬੱਸੀਆਂ ਦੇ।
ਅੰਤ ਹੀ ਨਹੀਂ ਕੋਈ। ਤੇ ਮਾਂ ਮਾਂ ਥੱਲੇ ਦੁੱਧ ਕਿੰਨਾ ਸੀ?
ਥਾਣ ਇਹਦੇ ਵੀ ਚਾਰ ਹੀ ਆ। ਮਾਮਾ ਬਈ ਇਹਨਾਂ ਨੂੰ ਪੂਰੀਆਂ ਟੌਪ ਦੀਆਂ 40 ਪਲੱਸ ਵਾਲੀਆਂ ਮਾਮਾ ਇਹਨਾਂ ਦੀਆਂ ਤਿੰਨਾਂ ਦੀਆਂ।
ਠੀਕ ਆ, ਤਿੰਨਾਂ ਦੀਆਂ ਬਾਈ ਕਹਿੰਦਾ 40 ਪਲੱਸ ਵਾਲੀਆਂ ਮਾਂ।
ਹਾਂ, ਆਪ ਹੀ ਦੱਸ ਦਿੰਗਾ ਬਈ ਇਹ।
ਸਹੀ ਗੱਲ ਆ। ਸਮੀ ਪਲੀ ਫੁੱਲ ਆ ਬਈ ਵੱਛੀ, ਰਾਜੀ ਆ, ਕੱਦ ਵੱਡ ਚੰਗਾ, ਸਿਹਤ ਹੀ ਸੀਮਨ ਲੈ ਲੈਣਾ ਜੇ ਚੰਗੀ ਸੇਵਾ ਹੀ ਤੁਰੀ ਰਹੀ।
ਇਹ ਆ ਬਈ ਸੇਵਾ ਐ ਮੰਨ ਪਲੀਆਂ ਪਈਆਂ ਪੂਰੀਆਂ। ਲੈ ਝੋਲੀ ਦੇਖ ਇਹਦੀ ਵੀ, ਚਾਰ ਥਾਣਾ, ਕੱਲਾ ਕੱਲਾ ਥਾਣਾ।
ਝੋਲੀ ਦੇਖੋ, ਕਿਆ ਬਾਤ ਆ, ਕੱਲਾ ਕੱਲਾ ਥਣ, ਪੰਜਵਾਂ ਕੋਈ ਥਣ ਨਹੀਂ, ਕੋਈ ਫੋਟ ਨਹੀਂ ਸ਼ਾਨ।
ਨਾ ਨਾ, ਜਮਾ ਚਾਰ ਥਾਣ ਹੋਣਗੇ।
ਅੱਗੇ ਵੀਰੇ 4 ਨੰਬਰ।
ਇਹ ਬਈ 11.5 ਮਹੀਨੇ ਦੀ ਹੈਗੀ।
11.5 ਮਹੀਨੇ ਦੀ ਉਮਰ ਹੋ ਗਈ ਇਹਦੀ।
ਹਾਂ ਹਾਂ, ਇਹ ਵੀ ਪੂਰੀ ਟੌਪ ਬਰੀਡ ਦੀ ਵੱਛੀ ਹੈਗੀ।
ਠੀਕ ਆ। ਆ ਸੀਮਨ ਦਾ ਪਤਾ ਬਾਈ?
ਚੌੜੀ ਚੂੜੀ ਸੀਮਨ ਬਈ ਸਾਰਿਆਂ ਦੇ ਪਤਾ ਆਪਾਂ ਨੂੰ, ਸਾਰਿਆਂ ਦੀ ਡਿਟੇਲ ਆਪਣੇ ਕੋਲੇ ਆਈ ਵੀ ਹੈਗੀ।
ਸੀਮਨ ਬਾਈ ਸਾਰੀਆਂ ਦੇ ਮਿਲ, ਫੋਨ ਤੇ ਦੱਸ ਦੂੰਗੀ।
ਹਾਂ ਹਾਂ, ਫੋਨ ਤੇ ਬਈ ਜਿਹੜੀ ਦਾ ਪੁੱਛਣਾ ਬੰਦੇ ਨੇ, ਆਪਾਂ ਐਵੇਂ ਝੂਠ ਮਾਰ ਕੇ ਦੇਣੀ ਨਹੀਂ, ਸਾਰਿਆਂ ਦਾ ਲਿਖਤ ਰੂਪ ਚ ਆਈ ਵੀ ਹੈਗੀ।
ਬਹੁਤ ਠੀਕ ਆ।
ਇਹ ਵੀ ਬੱਸੀ ਪੂਰੀ ਟੌਪ ਦੀ ਆ, ਖੜਨੀ ਖੁੜਨੀ ਇਹਦੀ ਵੀ ਇੱਕ ਨੰਬਰ ਆ।
ਡਿਟੇਲ ਆ ਬਾਈ ਕੋਲੇ।
ਬਾਕੀ ਫੇਸ ਬਿਊਟੀ ਇਹਦੀ ਦਿਖਾ ਦੇ।
ਫੇਸ ਬੜਾ ਚੰਗਾ ਹਾਂ, ਚੌੜਾ ਚੂੜਾ ਬਹੁਤ ਆ ਮੱਥਾ ਹਨਾ,
ਲਓ ਜੀ, ਮੱਥਾ ਚੌੜਾ, ਬਾਕੀ ਪਿੱਛੋਂ ਉੱਪਰੋਂ ਚੌੜੀ ਬਹੁਤ ਆ ਬਈ ਇਹ ਵੀ।
ਉੱਪਰੋਂ ਚੌੜੀ ਬਹੁਤ ਆ ਸਹੀ।
ਦੂਜੀਆਂ ਬੱਸੀਆਂ ਵਾਂਗੂ ਇਹ ਵੀ ਪਲੀ ਪੁਲੀ ਵੀ ਪੂਰੀ ਫੁੱਲ ਆ,
ਝੋਲੀ ਇਹਦੀ ਵੀ ਸੇਮ ਆ ਬਾਈ, ਕੱਲਾ ਕੱਲਾ ਥਣ, ਕੋਈ ਫੋਟ ਨਹੀਂ ਛਾਂਗ ਨਹੀਂ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਬਾਈ।
ਪੂਰੀ ਟੌਪ ਦੀ ਝੋਲੀ ਇਹਦੀ ਬਈ, ਗੱਬਣਾ ਵਰਗੀਆਂ ਝੋਲੀਆਂ ਸਾਰੀਆਂ ਬੱਸੀਆਂ ਨੇ।
ਸਮੀ ਪਲੀ ਫੁੱਲ ਆ, ਵੱਡੀ ਗੱਲ ਯਾਰ ਸਮੀ ਪਲੀ ਦੀ ਆ ਹਨਾ, ਕਿਉਂ ਜੇ ਜਾਨ ਹੋਊ ਫੇਰ ਹੀ ਛੇਤੀ ਟੀਕਾ ਲੈਣੀ ਹੈ, ਫੇਰ ਹੀ ਕਨਸੀਵ ਕਰਨਗੀਆਂ ਹਨਾ ਬਾਈ।
ਹਾਂ, ਸਮੀਆਂ ਮੈਂ ਬਈ ਬੱਸੀਆਂ ਸਾਰੀਆਂ ਸਮੀਆਂ ਪਲੀਆਂ ਹੋਈਆਂ ਪੂਰੀਆਂ। ਹਾਂ ਹਾਂ, ਝੋਲੀ ਇਹਦੀ ਵੀ ਦਿਖਾ ਦੇ, ਥਾਣ ਇਹਦੀ ਵੀ ਚਾਰ ਹੀ ਆ। ਲੈ ਥੋੜਾ ਕੈਮਰੇ ਤੋਂ ਜਗਦੀ ਆ, ਚਾਰ ਥਾਣ ਆ ਗਏ।
ਝੋਲੀ ਦੇਖੋ ਲੈ, ਜਗਦੀ ਆ, ਝੋਲੀ ਚੰਗੀ ਆ ਬਸ। ਹਾਂ ਓਕੇ ਆ, ਝੋਲੀ ਬਹੁਤ ਚੰਗੀ ਆ ਬਾਈ, ਕਿਆ ਬਾਤ ਆ, ਪੱਧਰ ਪੁੱਧਰ ਫੁੱਲ ਆ ਬੱਚੀ।
ਹਾਂ, ਪੂਰੀ ਬਈ ਸਟੇਟ ਬੱਸੀਆਂ, ਕੋਈ ਐ ਨਹੀਂਗਾ ਵੀ ਉੱਚੀ ਢੂਹੀ ਕਰ ਕਰ ਤੁਰਨਗੀਆਂ, ਪੂਰੀਆਂ ਫੁੱਲ ਪਲੀਆਂ ਹੋਈਆਂ ਬੱਸੀਆਂ ਸਾਰੀਆਂ।
ਸਹੀ ਗੱਲ ਆ ਬਾਈ। ਅੱਗੇ ਬਾਈ ਜਰਸੀ ਨਗੀਨਾ,
ਇਹ ਵੀ ਬਈ 11 ਕੁ ਮਹੀਨਿਆਂ ਦੀ ਆ, ਪੂਰਾ ਟੌਪ ਦਾ ਇਹ ਵੀ।
11 ਮਹੀਨਿਆਂ ਦੀ ਉਮਰ ਆ, ਜਰਸੀ ਆ, ਟੌਪ ਕਲਾਸ ਜਰਸੀ ਆ। ਰੰਗ ਦੇਖੋ ਬਈ, ਚਮਕ ਦੇਖੋ ਕਲਰ।
ਰੰਗ ਚਮਕ ਬਈ ਪੂਰੀ ਫੁੱਲ ਹੈਗੀ, ਬਾਕੀ ਕੰਨ ਕੁੰਨ ਨਿਕਲ ਜਮਾ। ਬਾਕੀ ਤੂੰ ਦੇਖੀ ਤੋਰਾ ਤੂਰਾ ਇਹਦਾ ਇੱਕ ਨੰਬਰ ਹੈ ਜਮਾ।
ਝੋਲੀ ਬਾਈ ਬਹੁਤ ਕਮਾਲ ਦੀ ਆ ਹਨਾ, ਝੋਲੀ ਬਹੁਤ।
ਝੋਲੀ ਦੇ ਤੇ ਬਈ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਹੈ।
ਸਹੀ ਗੱਲ ਆ ਬਾਈ, ਗੱਭਣ ਵਾਲੀ ਝੋਲੀ ਆ ਲੈ, ਕਿਆ ਵਾ, ਦੂਰੋਂ ਹੀ ਰਹਿੰਦੀ ਆ ਬਾਈ ਝੋਲੀ ਤਾਂ।
ਲੈ ਝੋਲੀ ਦਿਖਾ ਦੇ ਚਾਹੇ ਇੱਥੇ, ਚਾਰ ਥਾਣਾ ਗੁਲਾਬੀ ਥਾਣਾ ਗੀ। ਹਾਂ, ਬਾਕੀ ਚੌਂਕ ਚੌਂਕ ਸਟੇਟਨੈਸ ਬੱਸੀ ਦੀ ਪੂਰੀ ਫੁੱਲ ਹੈਗੀ।
ਸਹੀ ਗੱਲ ਆ, ਪੱਥਰ ਪੁੱਥਰ ਫੁੱਲ ਆ।
ਖੜਨੀ ਖੁੜਨੀ ਦੇਖ ਬਾਕੀ ਬਈ, ਜਿਵੇਂ ਮਰਜੀ ਉਹ ਕਰੀ ਚੱਲ, ਬਰੀਡ ਤੋਂ ਬੱਚੇ ਲਈ ਚੱਲੇ ਤੂੰ।
ਕਿਆ ਸਹੀ ਗੱਲ ਆ ਬਾਈ। ਫੇਸ ਫੂਸ ਖੜਨੀ ਖੁੜਨੀ, ਸਮੀ ਪਲੀ ਚਮਕ, ਕਲਰ ਵੀ ਬਹੁਤ ਚੰਗਾ, ਕਿਉਂ ਮੰਗ ਜ਼ਿਆਦੇ ਆ ਇਸ ਕਲਰ ਦੀ।
ਬਾਕੀ ਫੇਸ ਹਾਂ, ਸਾਰੀਆਂ ਬੱਸੀਆਂ ਖੁੱਲੀਆਂ ਹੀ ਆਈਆਂ ਬਈ ਇਹ।
ਜਰਸੀ ਦਾ ਜਿਹੜਾ ਇਹ ਕਲਰ ਆ ਬਈ, ਇਹਦੀ ਮੰਗ ਬਹੁਤ ਆ, ਬਹੁਤ ਮੰਗ ਹੈ।
ਇਹਦੀ ਮੰਗ ਬਹੁਤ ਹੈਗੀ। ਹਾਂ ਹਾਂ ਬਈ, ਆਪਾਂ ਲਿਆਉਣੇ ਹੁੰਦੇ ਆ, ਇੱਕ ਬੱਚੇ ਹੀ ਲਿਆਉਣੇ ਹੁੰਦੇ ਆ ਜਰਸੀ ਦਾ।
ਠੀਕ ਆ, ਲੈਣੇ ਚੰਗੇ ਹੀ।
ਲੈਣੇ ਚੰਗੇ ਹੀ ਹੁੰਦੇ ਆ ਜਿਹੜਾ ਟੌਪ ਦਾ ਹੋਵੇ।
ਓਕੇ ਬਾਈ, ਠੀਕ।
ਪਹਿਲਾਂ ਵਾਲੀ ਵੀਡੀਓ 'ਚ ਵੀ ਸੀਗਾ ਆਪਣੇ ਕੋਲੇ, ਬਸ ਲੈਣੇ ਇੱਕ ਹੀ ਹੁੰਦੇ ਆ।
ਇੱਕ ਹੀ ਲੈਂਦਾ ਬਾਈ, ਕਹਿੰਦਾ ਲਾਈਨੇ ਚੰਗੀ ਆ ਬਈ, ਵੱਛੀ ਵਾਕਈ ਚੰਗੀ ਆ, ਸਮੀ ਪਲੀ ਫੁੱਲ ਆ।
ਬਾਕੀ ਬਰੀਡ ਦਾ ਕੋਈ ਅੰਤ ਹੀ ਨਹੀਂ।
ਥਾਣ ਝੋਲੀ ਦੇਖ ਲਓ ਲੈ ਬਾਈ, ਕਮਾਲ ਦੀ।
ਝੋਲੀ ਦਿਖਾ ਦੇ ਲੈ ਦੁਬਾਰੇ ਫੇਰ ਬਾਈ ਇਹਦੀ।
ਕਿਆ ਬਾਤ ਆ ਬਈ, ਝੋਲੀ ਦਾ ਤਾਂ ਅੰਤ ਹੀ ਨਹੀਂ।
ਚਾਰ ਥਾਣਾ ਅਗਲਾ ਥੋੜਾ ਕੈਮਰੇ ਤੋਂ ਜ਼ਰੂਰ ਜਗਦੀ ਹੈਗੀ।
ਸਹੀ ਗੱਲ ਆ ਬਈ, ਸਹੀ ਗੱਲ ਆ।
ਬਾਕੀ ਲਾ ਫੇਸ ਬਿਊਟੀ ਇਹਦੀ ਪੂਰੀ ਕਮਾਲ ਦੀ ਹੈ, ਬੂਦੀ ਬੂਦੀ ਪੂਰੀ ਇੱਕ ਨੰਬਰ ਹੈ।
ਕਿਆ ਬਾਤ, ਇੱਕ ਨੰਬਰ ਆ, ਕਿਆ ਬਾਤ। ਮੁੱਲ ਜਾਇਜ਼ ਹੀ ਹੋ ਜੂ।
ਮੁੱਲ ਜਾਇਜ਼ ਹੀ ਹੋਊ ਬਈ ਸਾਰੀਆਂ ਬੱਸਾਂ ਦੇ।
ਬਹੁਤ ਠੀਕ ਆ। ਅੱਗੇ ਬਈ ਇਧਰੋਂ ਇਹ ਗੱਭਣ ਕਿਵੇਂ ਆ ਬਈ?
ਇਹਦੀ ਬਈ 14 ਮਹੀਨੇ ਉਮਰ ਆ, ਇਹਦੇ ਹੋ ਗਏ ਅੱਜ 25-26 ਦਿਨ ਹੋ ਗਏ ਟੀਕਾ ਭਰੇ ਨੂੰ।
ਠੀਕ ਆ।
ਆਪਾਂ ਇਹ ਚਾਰ ਬੱਸਾਂ ਲਈਆਂ ਟੀਕਾ ਭਰੇ ਵਾਲੀਆਂ, ਦੋ ਤਾਂ ਇੱਕ ਪਾਸ ਚ ਆ ਗਈਆਂ ਪਰਲੀਆਂ ਤਾਂ।
ਓਕੇ,
ਇਹਦੇ ਵੀ ਹੋ ਗਏ ਅੱਜ ਮੰਨ 37-38 ਦਿਨ ਹੋ ਗਏ, ਇਹਦੇ 25-26 ਦਿਨ ਹੋ ਗਏ।
ਇਹਨੂੰ ਖੋਲ ਲਿਓ ਪਹਿਲਾਂ ਹੀ। ਇਹਦੇ 25-26 ਦਿਨ ਹੋਏ ਆ। ਠੀਕ ਆ।
ਹਾਂ ਹਾਂ, ਬੱਸੀ ਇਹ ਵੀ ਪੂਰੀ ਟੌਪ ਦੀ ਆ ਬਈ, ਪੂਰਾ ਚੰਗੇ ਫਾਰਮ ਦੀਆਂ ਬੱਸੀਆਂ ਬਈ ਇਹਨਾਂ ਦਾ।
ਮਾਂ ਦਾ ਦੁੱਧ ਕਿੰਨਾ? ਮਾਂ ਦਾ ਦੁੱਧ ਕਿੰਨਾ ਕੁ? ਠੀਕ,
ਇਹਦੀ ਮੰਨ 35-36 ਲੀਟਰ ਦਾ ਰਿਕਾਰਡ ਆ।
35 ਤੋਂ 36 ਲੀਟਰ।
ਬਾਕੀ ਕੱਦ ਕੁੱਦ ਬਈ ਬੱਸੀਆਂ ਦਾ ਪੂਰਾ ਫੁੱਲ ਆ ਇਹਨਾਂ ਦਾ।
ਠੀਕ ਆ ਬਾਈ, ਭਰਾ ਵਾ ਵੀ ਆ, ਆਈ ਨਹੀਂ ਹੈਗਾ ਵੀ ਟੀਕੇ ਦੇ ਕਾਬਲ ਨਹੀਂ, ਟੀਕੇ ਦੇ ਵੀ ਕਾਬਲ ਹੀ ਆ।
ਚਾਰ ਥਾਣਾ, ਹਾਂ ਟੀਕੇ ਦੇ ਵੀ ਕਾਬਲਾ, ਵੇਟ ਬੂਟ ਪੂਰਾ ਫੁੱਲ ਆ।
ਹਾਂ, ਵੇਟ ਫੁੱਲ ਆ, ਫੇਸ ਬੜਾ ਚੰਗਾ ਬਾਈ।
ਬਾਕੀ ਫੇਸ ਬਿਊਟੀ ਦਿਖਾ ਦੇ ਇਹਦੀ, ਕੰਨ ਕੁੰਨ ਨਿੱਘਾ ਜਮਾ, ਖੜਨੀ ਖੁੜਨੀ ਇੱਕ ਨੰਬਰ ਆ ਜਮਾ ਇਹਨਾਂ ਦੀ ਬਈ।
ਸਹੀ ਗੱਲ ਆ ਬਾਈ, ਇੱਕ ਨੰਬਰ ਹੈਗੀ ਹਨਾ।
ਆਪਾਂ ਖਾਲੀ ਮੰਨ ਕੇ ਲਈਏ, ਖਾਲੀ ਮੰਨ ਕੇ ਦੇਣੀ ਆ, ਬਾਕੀ ਬੰਦੇ ਦੀ ਕਿਸਮਤ ਆ ਵੀ ਇਹ ਗੱਭਣ ਵੀ ਰਹਿ ਸਕਦੀਆਂ ਗੀਆਂ।
ਸਹੀ ਗੱਲ ਆ ਬਾਈ।
ਦੋ ਬੱਸੀਆਂ ਤਾਂ ਗੱਭਣ ਚ ਆ ਗਈਆਂ ਇਹ,
ਸਹੀ ਗੱਲ ਆ। ਖਾਲੀ ਮੰਨ ਕੇ ਵੀਰ ਕਹਿੰਦਾ ਆਪਾਂ ਲਈ ਆ ਹਨਾ, ਖਾਲੀ ਮੰਨ ਕੇ ਦੇ ਦਿਆਂਗੇ।
ਬਾਕੀ ਇਹ ਖੁੱਲੀਆਂ ਆਈਆਂ ਇਹ ਵੀ ਬੱਸੀਆਂ।
ਕਿਉਂ ਟਾਈਮ ਥੋੜਾ ਹੋਇਆ ਬਈ ਸੀਮਨ ਲੱਗੇ ਨੂੰ, ਚੈੱਕ ਚ ਨਹੀਂ ਆਉਂਦੀ ਹੈ।
ਟਾਈਮ ਇਹਦੇ ਥੋੜਾ ਹੋਇਆ ਬਈ, ਹਾਂ ਤਾਂ ਨਹੀਂ ਚੈੱਕ ਚਾਹੀਏ ਇਹ।
ਹਾਂ, ਝੋਲੀ ਚੰਗੀ ਆ ਵੈਸੇ ਇਹਦੀ ਹਨਾ।
ਹਾਂ ਬਈ, ਪੀਡੀਐਫ ਦੇ ਇਹਨਾਂ ਦੇ ਚਾਰਾਂ ਦੇ ਪੀਡੀਐਫ ਦੇ ਸੀਮਨ ਲੱਗੇ ਹੋਏ ਹੈਗੇ।
ਕਿਆ ਜਿੰਨਾਂ ਤੋਂ ਗੱਭਣ।
ਹਾਂ ਹਾਂ, ਸੈਕਸਡ ਤੋਂ ਗੱਭਣਾਂ ਸਾਰੀਆਂ ਇਹ।
ਠੀਕ, ਓਕੇ ਬਾਈ, ਠੀਕ।
ਆਹ ਦੇਖ ਲਓ, ਬਾਕੀ ਝੋਲੀ ਚਾਰ ਥਾਣਾ, ਗੁਲਾਬੀ ਥਾਣਾ ਇਹਦੇ।
ਕਿਆ ਝੋਲੀ ਕਮਾਲ, ਗੁਲਾਬੀ ਥਾਣਾ ਬਾਈ।
ਕੱਦ ਕੁੱਦ ਬਈ ਪੂਰਾ ਫੁੱਲ ਹੈਗਾ।
ਠੀਕ ਆ,
ਆਹ ਕੱਦ ਹੋਊਗਾ ਇਹਦਾ ਬਈ 4.5 ਤੋਂ 5 ਫੁੱਟ ਦੇ ਵਿੱਚ ਵਿੱਚ।
ਮੁੱਲ ਫੋਨ ਤੇ ਹੋ ਜੀ।
ਹਾਂ, ਮੁੱਲ ਇਹਨਾਂ ਫੋਨ ਤੋਂ ਹੋਊ ਜਾਏ ਜੀ।
ਬਹੁਤ ਠੀਕ ਆ। ਅੱਗੇ ਬਾਈ 2 ਨੰਬਰ ਵਾਲੀ ਖੋਲ, ਨਗੀਨਾ ਹੀ ਆ ਹਨਾ, ਡਾਇਮੰਡ ਪੀਸ ਆ ਇਹ,
ਇਹ ਨਗੀਨੇ ਹੀ ਆ ਬਈ ਇਹਦਾ ਪੂਰਾ। ਬਾਕੀ ਫੇਸ ਬਿਊਟੀ ਬਰੀਡ ਇਹਦੀ ਮਾਂ ਦਾ ਬਈ 42 ਲੀਟਰ ਦਾ ਰਿਕਾਰਡ ਹੈਗਾ, ਜਿਹੜਾ ਆਪਾਂ ਨੂੰ ਫਾਰਮ 'ਚ ਦੱਸਿਆ ਬੰਦੇ ਨੇ।
42 ਲੀਟਰ ਦਾ ਰਿਕਾਰਡ ਆ। ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ।
ਫੇਸ ਬਈ, ਬਾਕੀ ਕੱਦ ਕੁੱਦ ਵੇਟ ਬੂਟ ਇਹਦੇ 37-38 ਦਿਨ ਹੋ ਗਏ ਟੀਕਾ ਭਰੇ ਨੂੰ।
37, 37, 38 ਦਿਨ।
ਮਨ 10-12 ਦਿਨਾਂ ਤਾਈਂ ਇਹ ਚੈੱਕ ਪਾਸ ਚ ਆਉਣ ਲੱਗ ਜੂ ਇਹ।
ਠੀਕ ਆ।
ਝੋਲੀ ਇਹ ਵੀ ਪੱਟਦੀ ਆਉਂਦੀ ਆ, ਲੱਗਦੀ ਤਾਂ ਗੱਭਣਾ ਵਰਗੀ ਆ ਵੀ ਜਿਵੇਂ ਗੱਭਣ ਹੁੰਦੀ ਆ।
ਸਹੀ ਗੱਲ ਆ ਬਈ। ਠੀਕ ਆ,
ਬਾਕੀ ਕੱਦ ਕੁੱਦ ਖੜਨੀ ਖੁੜਨੀ ਬੱਸੀ ਦੀ ਬਾਕੀ ਦੱਸਦੀ ਹੈਗੀ, ਬਾਕੀ ਬਰੀਡ ਆਪ ਹੀ ਦੱਸਦੀ ਹੈ ਬਈ ਇਹਨਾਂ ਦੀ।
ਸਹੀ ਗੱਲ ਆ ਬਈ।
ਤੇ ਫੇਸ ਬਿਊਟੀ,
ਬਰੀਡ ਚੰਗੀ ਆ, ਫੇਸ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਹੈ।
ਹਾਂ ਪੂਰੇ ਇੱਕ ਨੰਬਰ ਬਈ ਬੱਸੀ ਹੈਗੀ।
ਕਿਆ ਬਾਤ ਆ,
ਲਾ ਕੱਦ ਦੇਖ ਲੈ, ਪੂਰਾ ਫੁੱਲ ਕੱਦ ਹੈਗਾ ਬੱਸੀ ਦਾ, ਡਾਇਮੰਡ ਪੀਸ ਹੀ ਹੈਗਾ ਬਈ।
ਡਾਇਮੰਡ ਪੀਸ ਆ ਨਾ, ਡਾਇਮੰਡ। ਸਹੀ ਗੱਲ ਆ,
ਐਰ ਜਿਹੇ ਨਗੀਨੇ ਕਿਤੇ ਕਿਤੇ ਹੀ ਆਉਂਦੇ ਹੈਗੇ।
ਸਹੀ ਗੱਲ ਆ ਬਾਈ, ਬਹੁਤ ਘੱਟ ਆਉਂਦੇ ਆ ਹਨਾ।
ਹਾਂ, ਜਿਵੇਂ ਕਿਸੇ ਵੀਰ ਨੇ ਫਾਰਮ 'ਚ ਬੱਸੀਆਂ ਦੀ ਸ਼ੁਰੂਆਤ ਕਰਨੀ ਆ, ਪੂਰਾ ਇੱਕ ਨੰਬਰ ਦੇ ਨਗੀਨੇ ਹੀ ਆ ਸਾਰੇ ਇਹ।
ਸਹੀ ਗੱਲ ਆ ਬਾਈ। ਕਿਉਂ ਬਾਈ, ਚੰਗੀ ਚੀਜ਼ ਦੀ ਸ਼ੁਰੂਆਤ ਕਰਾਂਗੇ ਤਾਂ ਚੰਗਾ ਰਿਜ਼ਲਟ ਮਿਲੂਗਾ ਹਨਾ।
ਤੁਰਦੀਆਂ ਇਹ ਆਪਦੀ ਮਰਜ਼ੀ ਨਾਲ ਹੀ ਆ ਸਾਰੀਆਂ। ਹਾਂ ਹਾਂ ਬਾਈ, ਬਾਕੀ ਬਰੀਡ ਦਾ ਕੋਈ ਅੰਤ ਹੀ ਨਹੀਂ ਸਾਰੀਆਂ ਬੱਸੀਆਂ ਦਾ।
ਸਹੀ ਗੱਲ।
ਝੋਲੀ ਦਿਖਾ ਦਿੰਦੇ ਆ ਬਾਕੀ ਤੈਨੂੰ ਇਹਦੀ।
ਝੋਲੀ ਬਾਈ ਕਮਾਲ ਦੀ।
ਇਹ ਪੱਟਦੀ ਆਉਂਦੀ ਹੈ ਝੋਲੀ, ਗੱਭਣ ਵੀ ਹੋ ਸਕਦੀ ਆ ਇਹਦੇ।
ਖੀਰੀ ਵੱਛੀ ਹੈ ਇਹ।
ਸਹੀ ਗੱਲ ਆ ਬਾਈ।
37 38 ਦਿਨ ਹੋ ਗਏ ਟੀਕਾ ਭਰੇ ਨੂੰ।
ਠੀਕ ਆ।
10 12 ਦਿਨਾਂ ਤੇ ਮੰਨ 50 ਦਿਨਾਂ ਦੀ ਚੈੱਕ ਹੋ ਜਾਂਦੀ, 55 ਦਿਨਾਂ ਦੀ ਬੱਸੀ।
ਹਾਂਜੀ ਬਾਈ। ਅੱਗੇ ਵੀਰੇ 3 ਨੰਬਰ।
ਇਹ ਬਈ ਵੱਛੀ ਹੈਗੀ ਆਪਣੀ 3 ਮਹੀਨਿਆਂ ਤੋਂ ਉੱਪਰ ਗੱਭਣ ਹੈਗੀ, 95 ਦਿਨਾਂ ਦੀ ਗੱਭਣ ਹੋ ਗਈ ਇਹ।
ਓਕੇ।
ਹਾਂ, ਇਹ ਮਾਲ ਆਪਣਾ 45 46 ਲੀਟਰ ਦਾ ਰਿਕਾਰਡ ਆ ਬਈ।
45 ਤੋਂ 46 ਲੀਟਰ ਦਾ ਬਈ ਮਾਨ।
ਕੱਦ ਕਾਠ ਇਹਦਾ ਪੂਰਾ ਫੁੱਲ ਹੈਗਾ।
ਸਮੀ ਪਲੀ ਫੁੱਲ ਆ ਨਾ ਬੱਚੀ।
ਸਮੀ ਪਲੀ ਪੂਰੀ ਫੁੱਲ ਆ ਬਈ। ਇਹਦਾ ਬਈ ਪੂਰਾ ਨਗੀਨੇ ਹੀ ਆ ਇਹਦੇ ਲੈ।
ਸਹੀ ਗੱਲ ਆ।
ਖੁੱਲੀਆਂ ਰਹਿੰਦੀਆਂ ਆਂਗਾਂ ਉਂਗਾਂ, ਗੋਹਾ ਗੋਹਾ ਹਜੇ ਲਿਆ ਨਹੀਂ ਸਾਤੋਂ ਪੂਰਾ।
ਠੀਕ ਆ।
2-3 ਦਿਨ ਹੋ ਗਏ ਨਵਾਈ ਜਾਂਦੇ ਨੇ ਉਹਨਾਂ ਨੂੰ। ਗੋਹਾ ਲਿਆ ਨਹੀਂ ਆ, ਥੱਲੋਂ ਥੱਲੇ ਉਵੇਂ ਹੀ ਪਿਆ ਹਜੇ।
ਸਹੀ ਗੱਲ ਆ।
ਲਿਬੜੀਆਂ ਲੁਬੜੀਆਂ ਵੀ ਬਾਹਲੀਆਂ ਸੀਗੀਆਂ।
ਮਸਤੀ ਕਰਦੀ ਆ।
ਹਾਂ, ਸਾਰੀ ਇਹਨਾਂ ਦੀ ਵੀਡੀਓ ਆਪਣੇ ਕੋਲ ਹੈਗੀ ਹੈ, ਜਿਹੜੇ ਜਿਹੜੇ ਫਾਰਮ ਚੋਂ ਆਈਆਂ ਬੱਸੀਆਂ।
ਓਕੇ।
ਬਾਕੀ ਫੇਸ ਬਿਊਟੀ ਬਰੀਡ ਦਾ ਕੋਈ ਅੰਤ ਹੀ ਨਹੀਂ। 1982 ਦਾ ਬੰਦੇ ਦਾ ਫਾਰਮ ਚਲਾਇਆ ਹੋਇਆ ਸੀਗਾ।
ਅੱਛਾ।
ਜਿਹੜੇ ਤੋਂ ਬੰਦੇ ਤੋਂ ਆਪਾਂ ਲਈਆਂ ਇਹ। ਥੋੜਾ ਜਿਹਾ ਉਹਦਾ ਮੰਨ ਵੀ ਐਕਸੀਡੈਂਟ ਹੋਇਆ ਕਰਕੇ ਉਹਨੇ ਹੁਣ ਬੱਸੀਆਂ ਵੇਚੀਆਂ ਗਈਆਂ।
ਓਕੇ।
ਹੋਰ ਵੀ ਬੱਸੀਆਂ ਵੇਚੀਆਂ ਸੀਗੀਆਂ ਆਪਾਂ ਨੂੰ, ਪਹਿਲਾਂ ਵੇਚੀਆਂ ਸੀ ਉਹ, 10 ਕੁ ਦਿਨ ਹੋ ਗਏ।
ਠੀਕ ਆ।
ਇਹ ਚਾਰ ਬੱਸੀਆਂ ਹੁਣ ਆਪਾਂ ਇਕੱਠੀਆਂ ਲਿਆਂਦੀਆਂ ਉਹ ਤੋਂ।
ਇਕੱਠੀਆਂ ਲਿਆਂਦੀਆਂ, ਠੀਕ ਆ।
ਬਾਕੀ ਦੱਸਦੀਆਂ ਬਾਈ ਬਰੀਡ ਉਹਦੀ ਬੰਦੇ ਦੀ।
ਇਹ ਬਈ ਗੱਬਣ ਚੈੱਕ ਪਾਸ ਆ, ਆਪਦੀ ਚਾਹੇ ਚੈੱਕ ਕਰੀ ਬਈ, ਤਸੱਲੀ ਜ਼ਰੂਰ ਕਰਵਾਇਓ। ਤੋਰਾ ਤਾਰਾ ਚੰਗਾ, ਪ੍ਰਿੰਟ ਪ੍ਰਿੰਟ ਚੰਗਾ।
ਲੈ ਬਾਕੀ ਇਹਦੇ ਥਣ ਦਿਖਾ ਦੀ, ਚਾਰ ਥਣ ਆ ਇਹਦੇ ਵੀ, ਕੱਲੇ ਕੱਲੇ ਥਣ।
ਚੰਗਾ ਯਾਰ ਹਨਾ।
ਹਾਂ ਹਾਂ ਬਈ।
ਕਮਾਲ ਦੀ ਆ ਲੈ।
ਥਣ ਤੁਹਾਨੂੰ ਦੇਖ ਬਈ ਬਾਕੀ ਇਹਦੇ।
ਕੱਲਾ ਕੱਲਾ।
ਕੱਦ ਕਾਠ ਪੂਰਾ ਫੁੱਲ ਆ ਬੱਸੀ ਦਾ, ਕੋਈ ਅੰਤ ਹੀ ਨਹੀਂ ਕੱਦ ਦਾ ਤਾਂ।
ਸਹੀ ਗੱਲ ਆ, ਕੱਦ ਵੀ ਫੁੱਲ ਆ।
ਹਾਂ।
ਅੱਗੇ ਵੀਰੇ ਲਾਸਟ ਵਾਲੀ ਗੱਭਣ ਹੈ?
ਇਹ ਬਈ ਨਗੀਨੇ ਹੀ ਆ ਜਮਾ। ਇਹਦਾ ਰਿਕਾਰਡ ਬੰਦੇ ਨੇ ਬਹੁਤ ਟੌਪ ਦਾ ਦੱਸਿਆ।
ਨਗੀਨੇ। ਅੱਛਾ।
ਹਾਂ। ਇਹ ਬਾਕੀ ਖੀਰੀ ਬੱਸੀ ਆ ਹਜੇ।
ਠੀਕ ਆ। ਖੀਰੀ ਆ।
5 ਮਹੀਨੇ ਤੋਂ ਉੱਪਰ ਗੱਭਣ ਹੈਗੀ।
ਅੱਛਾ।
155 ਦਿਨ ਹੋ ਗਏ ਅੱਜ ਇਹਨੂੰ।
155 ਦਿਨਾਂ ਦੀ ਗੱਭਣ ਹੈ।
ਹਾਂ ਹਾਂ ਬਈ।
ਠੀਕ ਆ।
ਗੱਭਣੇ ਸੈਕਸਡ ਤੋਂ ਹੀ ਆਂਗਾ, ਜਿਹੜੇ ਬੰਦੇ ਨੇ ਆਪਾਂ ਨੂੰ ਡਿਟੇਲ ਦਿੱਤੀ ਹੈਗੀ।
ਓਕੇ।
ਪੀਡੀਐਫ ਦੇ ਸੀਮਨ ਤੋਂ ਗੱਭਣਾ, ਰਮਾਡਾ ਰੰਗਾ ਆਪ ਹੈ ਚਾਰੀ।
ਓਕੇ, ਠੀਕ ਆ। ਚੰਗੇ ਸੀਮਨ ਦੀਆਂ, ਚੰਗੇ ਸੀਮਨ ਤੋਂ ਬਈ ਗੱਭਣ।
ਬਾਕੀ ਲਾ ਖੜਨੀ ਖੁੜਨੀ ਬੱਸੀ ਦੀ।
ਤੇ ਸਮੀ ਪਲੀ ਤੋਰਾ ਤਾਰਾ ਫੇਸ ਫੂਸ।
ਇਹ ਥੋੜਾ ਜਾਨ ਚ ਕਰਕੇ ਨਾ ਬੱਸੀਆਂ ਖਿੱਚਦੀਆਂ ਬੰਦੇ ਨੂੰ।
ਖਿੱਚਦੀਆਂ, ਸਹੀ ਗੱਲ।
ਬਾਕੀ ਫੇਸ ਬਿਊਟੀ ਬਰੀਡ ਦਾ ਕੋਈ ਅੰਤ ਹੀ ਨਹੀਂ ਬੱਸੀ ਦਾ। ਲੈ ਖੀਰੀ ਬੱਸੀ ਦਾ ਕੱਦ ਦੇਖ।
ਹਾਂ, ਕੱਦ ਫੁੱਲ ਆ ਹਨਾ।
ਹਾਂ ਹਾਂ ਬਈ।
ਸਮੀ ਪਲੀ ਰਾਜੀ ਰੋਜੀ ਫੇਸ।
ਬਾਕੀ ਕੋਈ ਇਹਨਾਂ ਦੇ ਝਾਲਰ ਨਹੀਂ। ਤੇ ਚਾਰ ਥਣ ਹੈਗੇ ਇਹਦੇ। ਅੱਜ ਇਹਨੂੰ 155 ਦਿਨ ਹੋ ਗਏ ਗੱਭਣ ਹੋਈ ਨੂੰ।
ਠੀਕ ਆ ਬਾਈ।
ਇਹਦੀ ਮਾਂ ਦਾ ਤਾਂ ਰਿਕਾਰਡ ਬਹੁਤ ਦੱਸਿਆ ਬੰਦੇ ਨੇ।
ਮੁੱਲ ਜਾਇਜ਼ ਹੋ?
ਹਾਂ, ਜਾਇਜ਼ ਰੇਟ।
ਸਮੀ ਪਲੀ ਰਾਜੀ ਰੋਜੀ ਫੁੱਲ ਆ ਬਾਈ।
ਹਾਂ, ਪਿੱਠ ਪੁੜੇ ਦੀ ਬਾਕੀ ਦੇਖ ਬਈ, ਸਿੱਧੀ ਬੱਸੀ ਕਿੰਨੀ ਹੈਗੀ। ਥੋੜਾ ਜਿਹਾ ਇਹ ਖਿੱਚ ਕੇ ਲੈ ਕੇ ਜਾਂਦੀ ਹੈਗੀ, ਖੁੱਲੀ ਰਹੀ ਕਰਕੇ ਧੱਕਾ ਕਰਦੀ ਆ।
ਧੱਕਾ ਥੋੜਾ ਧੱਕਾ ਕਰਦੀ ਆ, ਰਾਜੀ ਰੋਜੀ ਫੁੱਲ ਆ ਨਾ, ਜਾਨ ਵਾਲੀ ਵੱਛੀ ਆ ਬਾਈ।
ਹਾਂ ਹਾਂ ਬਈ।
ਤੇ ਮੁੱਲ ਜਾਇਜ਼ ਹੀ ਹੋਣਗੇ।
ਮੁੱਲ ਜਾਇਜ਼ ਜੀ। ਉਹਦੀ ਮਾਂ ਦਾ ਰਿਕਾਰਡ ਬਈ ਪੂਰਾ ਟੌਪ ਦਾ ਹੈਗਾ। ਮੁੱਲ ਵੀ ਇਹਦੀ ਮਾਂ ਦੇ ਰਿਕਾਰਡ ਦੇ ਹਿਸਾਬ ਨਾਲ ਆਪਾਂ ਬਈ ਬੰਦੇ ਦਾ ਨੰਬਰ ਵੀ ਦੇ ਦਾਂਗੇ, ਜਿੱਥੋਂ ਆਂਗਾ ਸਾਰੀ ਡਿਟੇਲ ਲੈ ਲੇ ਬੰਦਾ ਚਾਹੇ, ਜਦੋਂ ਰੁਪਈਏ ਲਾਉਣੇ ਆ ਚੰਗੀ ਚੀਜ਼ ਤੇ, ਜਿਹੜੀ ਬੱਸੀ ਦਾ ਮਰਜ਼ੀ ਡਿਟੇਲ ਲੈ ਸਕਦਾ ਬੰਦਾ।
ਓਕੇ। ਠੀਕ ਹੈ। ਸਹੀ ਗੱਲ ਆ ਬਾਈ।
ਇਹ ਤਿਆਰ ਕਰਦੇ ਆ ਮੂਹਰੇ। ਬਹੁਤ ਟੌਪ ਦੀ, ਇਹਨੇ ਪੂਰੇ ਰੁੱਤ ਚ ਆਉਣਾ ਹੈਗਾ।
ਸਹੀ ਗੱਲ ਆ।
ਬਾਕੀ ਲੈ ਝੋਲੀ ਦਿਖਾ ਦੇ ਇਹਦੀ। ਚਾਰ ਥਣ ਆ, ਕੱਲਾ ਕੱਲਾ ਥਣ ਆ।
ਕੀ ਬਾਤ ਆ, ਥਣਾਂ ਦੀ ਬਹੁਤ ਸਾਫ ਆ ਨਾ।
ਹਾਂ ਹਾਂ ਬਈ, ਕਿਸੇ ਵੱਛੀ ਦੇ ਫੋੜ ਸਾਂਗ ਨਹੀਂ ਗੀ, ਚਾਰ ਚਾਰ ਥਣ ਹੀ ਹੋਣਗੇ।
ਕਿੰਨੀ ਕੁ ਉਮਰ ਆ ਝੋਟੀ ਦੀ?
ਇਹਦੀ 12 ਮਹੀਨੇ ਤੇ ਅੱਜ 8 ਦਿਨ ਹੋ ਗਏ ਬਈ ਉਮਰ।
12 ਮਹੀਨੇ 8 ਦਿਨਾਂ ਦੀ।
ਹਾਂ, ਮੰਨ 1 ਸਾਲ ਤੇ 8 ਦਿਨਾਂ ਦੀ ਹੋ ਗਈ ਝੋਟੀ ਇਹ।
ਪਲੀ ਵੀ ਬਹੁਤ ਆ ਯਾਰ।
ਪਲੀ ਪੁਲੀ ਬਈ, ਬਰੀਡ ਪੂਰੀ ਫੁੱਲ ਆ, 17-18 ਲੀਟਰ ਮਾਂ ਦਾ ਰਿਕਾਰਡ ਹੈ ਇਹਦੀ ਦਾ।
ਅੱਛਾ।
ਦੂਜੇ ਸੂਏ ਦੀ। ਬਾਕੀ ਪਿੱਠ ਪੁੜੇ ਦੀ, ਖੜਨੀ ਖੁੜਨੀ ਕੱਟੀ ਦੀ ਪੂਰੀ ਇੱਕ ਨੰਬਰ ਹੈਗੀ ਬਈ।
ਇੱਕ ਨੰਬਰ ਆ ਗਈ, ਸਹੀ ਗੱਲ।
ਬਾਕੀ ਲੈ ਕੋਈ ਕਹਿਣ ਦੀ ਲੋੜ ਨਹੀਂ, ਫੇਸ ਬਿਊਟੀ, ਪਿੱਠ ਪੁੜੇ ਤੋਂ, ਥਣਾਂ ਤੋਂ, ਝੋਲੀ ਝੂਲੀ ਬਈ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਹੈ।
ਜਿਵੇਂ ਗੱਭਣ ਹੁੰਦੀ ਹੈ ਨਾ।
ਖੜਨੀ ਖੁੜਨੀ ਦੇਖ ਝੋਟੀ ਦੀ।
ਪਲੀ ਵੀ ਫੁੱਲ ਆ, ਪੁੜਾ ਦੇਖੋ ਬਈ।
ਪੁੜਾ ਪੁੜਾ ਬਈ ਯਾਰ, ਇਹ ਪੁੜਾ ਮਿਲਦਾ ਹੀ ਨਹੀਂ ਝੋਟੀਆਂ ਦਾ।
ਨਹੀਂ ਮਿਲਦਾ ਬਈ ਝੋਟੀਆਂ ਦਾ।
ਮੱਝਾਂ ਵਰਗੀ ਤਾਂ ਹੁਣ ਹੋਈ ਪਈ ਹੈਗੀ ਇਹ।
ਤਿਆਰ ਆ ਫੁੱਲ ਝੋਟੀ, ਸੀਮਣ ਦੇ ਬਿਲਕੁਲ ਕਾਬਲ ਆ ਬਈ।
ਬਾਕੀ ਬਈ ਇਹਦਾ ਰਿਕਾਰਡ ਇਹਦਾ ਵੀ ਸਾਰਾ ਹੈਗਾ ਆਪਣੇ ਕੋਲੇ, ਡਿਟੇਲ ਸਾਰੀ ਦੇਵਾਂਗੇ ਬੰਦੇ ਦੀ।
ਇਹ ਬਹੁਤ ਚੰਗੀ ਆ।
ਹਾਂ, ਚਾਰ ਥਣਾਂ ਲੈ।
ਲੈ।
ਝੋਲੀ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਆ। ਇੱਥੋਂ ਦੇਖ ਬਈ, ਇੱਥੋਂ ਤਾਂ ਹੀ ਉਹ ਹੈਗਾ।
ਇੱਥੋਂ ਲੇਵਾ ਹੁਣੇ ਤੋਂ ਢਿੱਲਾਂ ਜਿਹੀਆਂ ਦਿਖਾਉਂਦੀ ਆ ਨਾ ਸੂ।
ਹਾਂ, ਹੁਣ ਦਿਖਾਉਂਦੀ ਆ ਬਈ ਸੂ ਤਾਂ ਹੀ ਲੇਵਾ ਤਾਂ।
ਮੁੱਲ ਕੀ ਹੈ ਵੀਰੇ ਇਹਦਾ?
ਮੁੱਲ ਇਹਦਾ ਜਾਇਜ਼ ਹੀ ਹੋਊਗਾ ਬਰੀਡ ਦੇ ਹਿਸਾਬ ਨਾਲ।
ਠੀਕ ਆ।
ਕੋਈ ਨਾ, ਫੋਨ ਤੇ ਕਰ ਲਾਂਗੇ ਇਹਦਾ ਵੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਬਰੀਡ ਦੇ ਹਿਸਾਬ ਨਾਲ ਮੁੱਲ ਜਮਾ ਜਾਇਜ਼ ਹੋਊ।
ਹਾਂ ਬਈ, ਹੈ ਪੂਰੀ ਸ਼ੌਕੀਨ ਆ ਝੋਟੀ, ਐ ਨਹੀਂਗਾ ਵੀ ਉਹੀ ਹੈਗੀ।
ਸਹੀ ਗੱਲ ਹੈ।
ਪੂਰੀ ਮੋਹਰਾਂ ਚ ਆਉਂਦੀ ਹੈਗੀ।
ਮੋਹਰਾਂ ਚ ਆਉਂਦੀ ਆ।
ਹਾਂਜੀ ਹਾਂ, ਬਾਕੀ ਪਿੱਠ ਪੁੜੇ ਤੋਂ ਆਪ ਹੀ ਦੱਸਦੀ ਆ। ਲੈ ਝੋਟੀ ਦੁਬਾਰੇ ਦਿਖਾ ਦੀ ਪਿੱਠ ਪੁੜੇ ਤੋਂ ਪਿੱਛੋਂ, ਕਿੰਨੀ ਕੁ ਚੌੜੀ ਹੈਗੀ। ਲੰਮੀ ਤੋਰ ਦਿੰਨੇ ਆਪਾਂ।
ਲੈ ਬਈ, ਲੰਮੀ ਲੰਮੀ ਪੂਰੀ
ਕੋਈ ਲਿੱਸੀ ਨਹੀਂ, ਕੋਈ ਉਹ ਨਹੀਂ। ਜਿਹੜਾ ਬੰਦੇ ਨੇ ਫੁੱਲ ਰੁਪਈਏ ਲਾਉਣੇ ਉਹੀ ਬੰਦਾ ਫੋਨ ਲਾਵੇ, ਸ਼ੌਕੀਨ ਪਸ਼ੂ ਰੱਖਣਾ ਜਿਹਨੇ।
ਸਹੀ ਗੱਲ ਹੈ ਬਾਈ।
ਕੋਈ ਐ ਨਹੀਂਗਾ ਬਈ ਆਪਾਂ ਵੀ ਰੇਟ ਫੁੱਲ ਭਰ ਕੇ ਲਿਆਏ ਆ ਬਸ ਕੱਟੀ ਤੇ।
ਓਕੇ।
ਪੂਰੀ ਟੌਪ ਦੀ ਹੈਗੀ। ਸਾਰਾ ਰਿਕਾਰਡ ਆਪਾਂ ਡਿਟੇਲ ਦੇਵਾਂਗੇ ਇਹਦੀ।
ਬਹੁਤ ਠੀਕ ਆ ਬਾਈ। ਸਮੇਂ
ਕਿਤੋਂ ਲਿੱਸੀ ਨਹੀਂ ਗਿਆ, ਗੋਲ ਪਈ ਆ ਚਾਰੇ ਪਾਸੋਂ।
ਗੋਲ ਪਈ ਆ, ਪੁੜਾ ਬਹੁਤ ਚੰਗਾ ਬਾਈ।
ਪੁੜਾ ਬਹੁਤ ਚੰਗਾ ਬਈ।
ਸਹੀ ਗੱਲ।
ਬਾਕੀ ਖੜਨੀ ਖੁੜਨੀ ਇੱਕ ਨੰਬਰ ਆ ਗਈ, ਬਰੀਡ ਵਾਲੀ ਉਹ ਹੋ ਗਈ ਕੱਟੀ ਇਹ।
ਸਹੀ ਗੱਲ ਆ ਬਾਈ। ਨਗ ਸੀ ਭਰਾ
ਆਪਾਂ ਕੱਟੀਆਂ ਬਹੁਤ ਘੱਟ ਲੈਂਦੇ ਆ, ਬਰੀਡ ਵਾਲੀ ਕੱਟੀ ਹੀ ਲੈਂਦੇ ਆ ਜੇ ਕੋਈ ਮਿਲ ਜੇ।
ਓਕੇ ਬਾਈ, ਨਗ ਸੀ ਭਰਾ ਕੋਲੇ ਜਿਹੜੇ ਬਾਈ ਸਾਰੇ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।